ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ, ਪਹਿਲਣਾਂ, ਦੂਜੇ ਸੂਏ ਤੇ ਵੱਡੀਆਂ ਮੱਝਾਂ ਤੇ ਵਧੀਆ ਚਵੇਂ ਸੂਈਆਂ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ, ਹੋਰ ਹੀ ਪਸ਼ੂ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ।
ਵਧੀਆ ਬਾਬਾ ਜੀ।
ਕਿਰਪਾ ਜੀ।
ਹੋਰ ਬਾਈ ਜੀ, ਹੋਰ ਮਾਣਾ ਜੀ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਠੀਕ।
ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਤੇ ਜਾਨਵਰ ਵੀਰ ਜੀ ਕੱਲ ਵੀ ਆਪਣੇ ਕੋਲ ਚੰਗੇ ਟੌਪ ਦੇ ਸੀ।
ਠੀਕ ਜੀ।
ਤੇ ਮਈਆਂ ਵੇਚੀਆਂ ਸੀ।
ਹਾਂਜੀ।
ਜਿਆਦੀਆਂ ਚੰਗੀਆਂ ਸੀ, ਬੂਰੀ ਮੈਂਹ ਤੇ ਬਹੁਤ ਜ਼ਿਆਦਾ ਚੰਗੀ ਸੀ ਨਾ।
ਹਾਂਜੀ।
ਤੇ ਝੋਟੀਆਂ ਅੱਜ ਵੀ ਚੰਗੀਆਂ, ਪਹਿਲਾ ਦੂਜਾ ਸੂਆ।
ਠੀਕ ਜੀ।
ਦੂਜਾ ਤੀਜਾ ਇੱਥੇ ਗਿਆ ਸਾਰੀਆਂ ਹੀ।
ਠੀਕ ਆ, ਪਹਿਲਣ।
ਚਾਰ ਝੋਟੀਆਂ ਚੰਗੀਆਂ ਵਿਖਾਵਾਂਗੇ।
ਹਾਂਜੀ।
ਬਾਕੀ ਕੋਈ ਦੋ ਤਿੰਨ ਮਈਆਂ ਹੁਣ ਚਾਰ ਆਈਆਂ ਆ।
ਠੀਕ ਜੀ।
ਤੇ ਜਰਾ ਆਈਆਂ ਲੇਟ ਹੀ।
ਠੀਕ, ਲੇਟ ਆ।
ਉਹਨਾਂ ਦੀ ਕੱਲ ਨੂੰ ਵੀਡੀਓ ਪਾਵਾਂਗੇ।
ਚਲੋ ਕੱਲ ਬਣਾ ਲਾਂਗੇ। ਠੀਕ ਹੈ।
ਚੰਗੇ ਟੌਪ ਦੇ ਨਗੀਨੇ ਆ।
ਟੌਪ ਦੇ।
ਹਾਂਜੀ।
ਠੀਕ ਹੈ ਜੀ, ਦੱਸੋ ਬਾਈ ਜੀ।
ਮੂੰਹੋਂ ਚਾਰ ਦੰਦ ਆ ਕੱਟੀ।
ਚਾਰ ਦੰਦ ਝੋਟੀ।
ਪਿਓਰ।
ਪਿਓਰ।
ਕਹਿਣ ਵਾਲੀ ਨਹੀਂ, ਪਿਓਰ ਚੌਗੀ ਕੱਟੀ। ਦੁੱਧ 13 ਕਿਲੋ ਤਿਆਰ ਆ ਹੁਣ।
ਠੀਕ ਜੀ। ਪਹਿਲਾ ਸੂਆ ਸੂਈ?
ਪਹਿਲਣ, ਪਹਿਲਣ।
ਪਹਿਲਣ ਵੇਖੋ ਜੀ, ਪਹਿਲਣ ਝੋਟੀ ਦੇ ਥਣ ਵੇਖੋ ਤੇ ਲੇਵਾ ਵਿਖਾਉਨੇ ਆ। ਜਿੱਡਾ ਹੀ ਕੱਦ ਤੇ ਓਡਾ ਲੇਵਾ ਚੁੱਕੀ ਫਿਰਦੀ ਆ।
ਐ ਵੀਰ ਅਡਰ ਕੁਆਲਿਟੀ ਦਾ, ਠੰਡੀ ਧੀਰੀ ਕੱਟੀ ਤੇ ਫਿਰ ਚਵਾ ਨਿੱਕਾ ਜਿਹਾ ਨਿਆਣਾ ਬਹਿ ਜਾ ਥੱਲੇ।
ਇਹ ਸਾਂਭਣ ਵਾਲੇ ਵੀਰ ਨੇ ਵੀ ਚੰਗੀ ਸੇਵਾ ਕੀਤੀ ਆ, ਰੀਝਾਂ ਨਾਲ ਪਾਲੀ ਸੀ ਤੇ ਏਡੀ ਬਾਬਾ ਜੀ ਹੋਈ ਹੈ ਨਾ।
ਇਹ ਨਾ ਉਧਰੋਂ ਵੀਰ ਜੀ ਗੰਗਾ ਨਗਰੋਂ ਲਿਆਏ ਸੀ ਝੋਟੀਆਂ, ਉਹਨਾਂ ਦੇ ਮਗਰ ਕੱਟੀ ਆਈ ਕਿਤੇ।
ਅੱਛਾ, ਉਹਨਾਂ ਦੀ ਕੱਟੀ ਆ?
ਹਾਂਜੀ, ਉਹਦੀ ਕੱਟੀ ਤਾਂ ਨਸਲ ਵਾਲੀ ਕੱਟੀ, ਇਹ ਥਣ ਭਾਂਡਾ ਚੰਗਾ ਕੱਢਿਆ।
ਥੋੜਾ ਜਿਹਾ ਤੁਰੋ ਤੁਰੋ ਘਾਬਰਦੀ, ਤੁਰੋ ਤੁਰੋ ਘਾਬਰਦੀ ਕੈਮਰੇ ਤੋਂ।
ਸਾਰੀ ਕੱਟੀ ਚੈਂਪੀਅਨ ਹੈ ਵੀਰ ਆਲੇ
ਇਹ ਘਰੋਂ ਨਿਕਲੀ ਨਹੀਂ ਕਦੀ ਉੱਥੇ ਤੜੀ ਦੇ।
ਠੀਕ ਜੀ। ਲੈ ਵੀਰ ਜੀ, ਲੈ ਆਓ।
ਚੋਣ ਲੱਗਿਆ ਕਿਤੇ ਲੱਤ ਨਾ ਪੁੱਟੂ।
ਹਾਂਜੀ।
ਪਹਿਲਣ ਕੱਟੀ ਆ ਤੇ ਸੀਲ ਇੰਨੀ ਕਰ ਕੋਈ ਗੱਲ ਨਹੀਂ ਕਹਿਣ।
ਲੈ ਆਓ, ਲੈ ਆਓ।
ਚਵਾ ਇਹੋ ਜਿਹਾ ਲੱਗਾ ਥਣ।
ਧਿਆਨ ਘੁੱਟ ਘੁੱਟ ਕੇ।
ਬਹੁਤ ਵਧੀਆ।
ਠੀਕ।
ਅੱਠ ਮਿੰਟ ਦਾ ਥਣ ਹੋਣੇ ਇਹਨਾਂ ਨੇ ਹੋਰ ਕੱਢ ਦੇਣਾ।
ਠੀਕ ਜੀ।
ਚੋਣ ਚਾਣ ਏਡੀ ਖਰੀ ਲੱਗੀ ਆ ਨਾ, ਇੱਕ ਨੰਬਰ ਦੀ ਚੋਣ। ਚੋਣ ਵੱਲੋਂ ਤੇ ਗਿਆ ਪਾਣੀ ਐਂਡ ਆ ਤੇ।
ਬੰਦ ਬੰਦ ਜੀ। ਦੇਖੋ ਜੀ, ਅਡਰ ਕੁਆਲਿਟੀ, ਲੇਵਾ ਕਰੋ ਚੈੱਕ।
ਕੱਟੀ ਵੀਰ ਸਮੇਂ ਦੇ ਹਿਸਾਬ ਨਾਲ ਤੇ ਹੈਗੀ ਆ ਝੋਟੀ, ਜੇ ਮੁੱਲ ਲੈਣ ਦੇਣ ਕਰਾਂਗੇ ਜਾਇਜ਼।
ਦੱਸੋ ਬਾਈ ਜੀ।
ਝੋਟੀ ਸਮੇਂ ਦੇ ਹਿਸਾਬ ਨਾਲ ਹੈਗੀ ਆ ਇੱਕ 20 ਦੀ, 10 ਦੀ, ਪਰ ਇੱਕ 5 ਦੀ ਹਾਂ ਨਾ ਹੀ।
ਇੱਕ 5 ਦੀ?
ਪੂਰੇ ਲੱਖ ਦੀ ਦੇ ਦਾਂਗੇ। ਪੂਰੇ ਲੱਖ ਦੀ ਝੋਟੀ।
ਪੂਰੇ ਲੱਖ ਦੀ?
ਹਾਂਜੀ।
ਲਓ ਜੀ, ਬਾਈ ਕਹਿੰਦਾ ਪੂਰੇ ਲੱਖ ਦੀ ਝੋਟੀ ਦੇ ਦਾਂਗੇ ਤੇ ਸਿੰਗੀ ਝੋਟੀ ਨੀ ਵੇਖੋ ਲੱਗੀ, ਹਰ ਪੱਖੋਂ ਬਿਊਟੀ ਵਿੱਚ ਵੀ ਬੈਸਟ ਆ। ਤੇ ਬੱਚਾ ਕੀ ਮਗਰ?
ਕੱਟਾ ਜੀ।
ਕੱਟਾ ਆ ਗਿਆ, ਠੀਕ।
ਪਰ ਵੀਰ ਜ਼ਿਆਦਾ ਚੰਗੀ ਆ, ਸਾਰੀ ਝੋਟੀ ਚੈਂਪੀਅਨ ਆਲੇ ਦੁਆਲਿਓਂ ਹੀ। ਤੇ ਗੱਲਾਂ ਬਾਤਾਂ ਹੀ ਐਂਡ ਆ ਗਏ ਤੇ ਚਵਾਈ ਪਸਮਾਈ ਇੱਕ ਨੰਬਰ।
ਇੱਕ ਨੰਬਰ।
ਮੈਂ ਨਾ ਸਾਰੀ ਟੌਪ ਕਲਾਸ ਹੈ।
ਪੂਰੀ ਪੋਲੀ ਚਵਾਈ।
ਹਾਂਜੀ, ਹਾਂਜੀ।
ਠੀਕ ਹੈ ਜੀ, ਓਕੇ।
ਬਾਕੀ
ਨਵਾਂ ਡੰਗਰ ਹੈ, ਨਵਾਂ ਖੂਨ। ਦੇਖੋ ਜੀ।
ਆ ਮਹੀਂ ਆ, ਸੂਈ ਨੂੰ ਕੋਈ ਦਿਨ ਹੋ ਗਏ ਝੋਟੀ ਨੂੰ, ਦੂਜਾ ਸੂਆ ਆ।
ਚਿੱਟੀਆਂ ਅੱਖਾਂ ਦੀ ਮੈਂਹ ਹੈਗੀ ਜੇ।
ਸੂਈ ਨੂੰ ਹੋ ਗਏ 8 ਦਿਨ।
ਹਾਂਜੀ।
ਤੇ ਦੁੱਧ 13 ਕਿਲੋ ਹੁਣ ਤਿਆਰ ਹੋਊਗਾ ਝੋਟੀ ਕੋ ਜਿਹੜਾ ਠੰਡਾ ਕਰਕੇ ਮਿਲਣ ਵਾਲਾ।
ਹਾਂ ਵੀਰੇ।
ਤੇ ਕੱਦ ਕਾਠ ਵੇਖ ਲਓ ਝੋਟੀ ਦਾ ਤੇ ਬਿਊਟੀ ਵੇਖ ਲਓ ਕਿੱਡੀ ਚੰਗੀ ਆ। ਥੋੜਾ ਥੋੜਾ ਅੰਗ ਅੱਖਾਂ ਉੱਖਾਂ ਤੋਂ, ਬੋਲੀ ਤੋਂ ਨੀਲੀ ਚ ਮਾਰਦੀ ਆ।
ਹਾਂਜੀ।
ਪਰ ਜ਼ਿਆਦਾ ਟੌਪ ਕੁਆਲਿਟੀ ਸਾਰੀ।
ਚਿੱਟੀ ਅੱਖ ਦੀ ਝੋਟੀ।
ਇਹ ਪਹਿਲੇ ਸੂਏ ਤੋਂ ਪੱਟੀ ਵੱਲੋਂ ਲਿਆਏ ਸੀ।
ਠੀਕ ਜੀ, ਪਹਿਲੇ ਉਹਦਾ।
13 ਕਿਲੋ ਦੁੱਧ ਹੁਣ ਰੈਡੀ ਤਿਆਰ ਜਿਹੜਾ ਝੋਟੀ ਦੇ ਕੋਲ, ਅੱਜ 10 ਦਿਨਾਂ ਦੀ ਸੂਈ ਕੋ।
ਹਾਂਜੀ।
ਤੇ ਢਾਂਚਾ ਬਾਡੀ ਉਤੋਂ ਬਹੁਤ ਜ਼ਿਆਦਾ ਕੁਆਲਿਟੀ ਵਾਲੀ ਸਾਰੀ।
ਓਕੇ ਜੀ। ਲੈ ਆਓ ਵੀਰ ਜੀ। ਸ਼ਕਲ ਵਿਖਾਓ ਮਾੜੀ ਜਿਹੀ।
ਚਵਾ ਇਹਦਾ ਵੀ ਵੀਰ ਜੀ ਐਂ ਦਾ ਰੂਹ ਹੁੰਦਾ।
ਠੀਕ ਜੀ। ਤੇ ਚਵਾਈ ਦੇ ਪੂਰੇ ਪਸ਼ੂ ਪੋਲੇ ਆ ਤੇ ਬੈਸਟ।
ਮੈਂ ਨਾ ਵੀ ਵੀਰ ਐ ਚੀਜ਼ਾਂ ਕਰੇ ਮਈਆਂ। ਚਲੋ ਵੀਰ ਭੈਣ ਭਰਾ ਆਪਣੇ ਜੁੜੇ ਆ ਨਾਲ, ਸਾਰੇ ਵੀਰ ਵੀਡੀਓ ਵੇਖਦੇ, ਫੋਨ ਕਰਦੇ ਆ ਵੀ ਹਰ ਵਾਰ ਵੀਡੀਓ ਤੇਰੀ ਜ਼ਰੂਰ ਵੇਖਦੇ ਆ।
ਹਾਂਜੀ।
ਪਰ ਕਦੀ ਜਾਨਵਰ ਵੀਰ ਟੌਪ ਕੁਆਲਿਟੀ ਦੇ ਹੁੰਦੇ ਆ।
ਠੀਕ।
ਤੇ ਜਾਇਜ਼ ਭਾਅ ਨਾਲ।
ਓਕੇ।
ਜਿੰਨੇ ਜਿੰਨੇ ਦੇ ਦੇ ਦੇਣੇ ਆ, ਝੋਟੀ ਤਾਂਹ ਤੋਂ ਤਾਂਹ ਦੀ ਆ, ਚੜ੍ਹਦੀ ਤੋਂ ਚੜ੍ਹਦੀ।
ਲਾ ਸ਼ਕਲ ਵਿਖਾ ਦਈਏ।
ਜਿਹੜੀਆਂ ਚੀਜ਼ਾਂ ਲਿਆਂਦੀਆਂ ਨਾ ਤਸਵੀਰਾਂ।
ਸਾਈਡ ਤੋਂ ਦੇਖੋ ਜੀ, ਲੇਵਾ ਕੁਆਲਿਟੀ ਕਰੋ ਚੈੱਕ, ਥਣ ਦੇ ਵੀ ਬਹੁਤ ਵਧੀਆ ਥਣ ਲੱਗਾ ਝੋਟੀ ਨੂੰ। ਤੇ ਸਿੰਗ ਜਦੋਂ ਚੈੱਕ ਕਰੋ। ਕੱਦ ਕਾਠ ਜਵਾਨ।
ਪਰਲੀ ਝੋਟੀ ਨਾਲੋਂ ਵੀਰ ਪੂਰੀ ਵੱਡੀ ਜ਼ਿਆਦਾ ਆ। ਬਾਕੀ ਇਹ ਆ ਵੀ ਝੋਟੀ ਦੁੱਧ 15 ਕਿਲੋ ਪਾਉਣ ਵਾਲੀ ਹੈ ਤੇ ਮੈਲੇ ਤੇ ਚੱਲਣੀ ਆ ਝੋਟੀ।
ਉਹ ਆਪਣੀ ਕੁਆਲਿਟੀ ਦੀ ਆਪਣੀ। ਠੀਕ ਹੈ, ਦੱਸੋ ਭਾਜੀ ਕੀ ਮੁੱਲ ਇਹਦਾ?
ਜਾਇਜ਼ ਵੀਰ ਮੁੱਲ।
ਹਾਂਜੀ।
ਮੁੱਲ ਇਹਦਾ 1.10, 1.5 ਦੀ ਦੇ ਦਾਂਗੇ।
1.5 ਦੀ?
ਇਹ ਵੀ ਲੱਖ ਦੀ ਹੋ ਜੂਗੀ।
ਲੱਖ ਦੀ?
ਪੂਰੇ ਲੱਖ ਦੀ।
ਲਓ ਜੀ ਬਈ, ਇਹ ਵੀ ਲੱਖ ਦੀ ਝੋਟੀ ਦਾ ਵੀ ਲੱਖ ਦੀ ਤੇ ਵਧੀਆ ਭਾਈ ਨੇ ਮੁੱਲ ਕੀਤੇ ਆ। ਤੇ ਯਾਰ ਖਿੱਚ ਕੇ ਰੱਖੋ ਕੰਮ ਨੂੰ।
ਬਿਲਕੁਲ ਜਾਇਜ਼।
ਬਹੁਤ ਜਾਇਜ਼ ਹਿਲਾਓ ਮਾੜੀ ਮਹੀਂ ਨੂੰ ਹਿਲਾਓ।
ਵੀਰ ਮਈਆਂ ਦੇ ਬਹੁਤ ਜ਼ਿਆਦਾ ਜਿੰਨੇ ਜਿੰਨੇ ਦੀਆਂ ਮਈਆਂ ਦੇ ਦੇਣੀਆਂ, ਉਹ ਮੁੱਲ ਕੀਤੇ। 13 ਕਿਲੋ ਝੋਟੀ ਕੋ ਠੰਡਾ ਕਰਕੇ ਡੱਬੇ ਮਾਰਨ ਵਾਲਾ ਦੁੱਧ, 10 ਦਿਨਾਂ ਦੀ ਸੂਈ ਕੋ, ਕੱਟਾ ਮਗਰ ਜੇ।
ਓਕੇ, ਕੱਟਾ ਮਗਰ।
ਬਾਕੀ ਵੀਰ ਗਾੜੀ ਆ ਮੈਂ
ਆਹ ਵੇਖੋ ਜੀ, ਇਹਦਾ ਰਿਕਾਰਡ ਹੀ ਤੋੜੀ ਫਿਰਦੀ ਆ ਤੇ।
ਮੈਂ ਨਾ ਵੀ ਵੀਰ ਆਖ ਤੇ ਦਿੰਦੇ ਆ ਵੀ ਸਪਲਾਈ ਤੇ ਉਹ ਜੇ ਤੇ, ਪਰ ਇਹ ਆ ਵੀ ਗਾੜੀ ਜਾਨਵਰ ਹੋਵੇ ਤੇ ਫੇਰ ਸਪਲਾਈ ਵੀ ਲੱਗਦੀ ਹੈ। ਜੇ ਮਹੀਂ ਨਾ ਹੋਊ ਕੁਛ ਤੇ ਫੇਰ ਕਿੱਥੇ ਗੱਲ ਆਉਣੀ ਜਿਹੜੀ ਗੱਲ।
ਓਕੇ ਜੀ।
ਇਹ ਮੈਂ ਕੋ ਹੁਣ ਦੁੱਧ ਠੰਡਾ ਕਰਕੇ 15 ਕਿਲੋ ਹੋਊਗਾ, ਹੋਊ 16 ਹੀ, 15 ਕਿਲੋ ਦੁੱਧ ਤਿਆਰ ਆ।
15 ਕਿਲੋ।
15 ਕਿਲੋ ਦੁੱਧ ਤਿਆਰ ਆ ਮੈਂ ਦੇ ਕੋਲ।
ਓਕੇ ਜੀ।
ਮਈਆਂ ਵੀਰ, ਵੀਰ ਭਰਾ ਆਪਣੇ ਇਹੋ ਜਿਹੇ ਜੁੜੇ ਆ, ਚੰਗੀ ਤੋਂ ਚੰਗੀ ਮੈਂਹ ਕੱਢ ਕੇ ਦੇ ਦਿੰਦੇ ਆ।
ਓਕੇ।
ਬਾਡੀ ਬੂਡੀ ਮੈਂਹ ਦੀ ਇੱਕ ਨੰਬਰ ਸਾਰੀ, ਸਰੀਰ ਦੀ ਆਲੇ ਦੁਆਲੇ।
ਸਾਰੇ ਪੱਖੋਂ ਵਧੀਆ ਤੇ ਲੇਵੇ ਬਹੁਤ ਸੋਹਣਾ ਮੈਂਹ ਦਾ।
ਮਹੀਂ ਵੀਰ ਸਾਰੀ ਚੈਂਪੀਅਨ ਆਰ ਪਾਰ ਵਾਲੀ ਮਹੀਂ ਆ, ਸੂਈ ਨੂੰ 20 ਦਿਨ ਹੋ ਗਏ ਆ।
20 ਦਿਨ।
15 ਕਿਲੋ ਦੁੱਧ ਤਿਆਰ ਜਿਹੜਾ ਚੋਣ ਵਾਲਾ, ਉਹ 16।
ਸਾਈਡ ਤੋਂ ਬਚਾ ਕੇ। ਹਾਂ ਜੀ। ਕੱਟਾ ਜੀ। ਠੀਕ ਹੈ। ਦੱਸੋ ਭਾਈ ਜੀ, ਕੀ ਮੁੱਲ ਇਹਦਾ?
ਦੱਸਦੀ ਆ ਵੀ ਮੈਂ ਹੈਗੀ ਆ ਇਹਦੇ।
ਮਹੀਂ ਵੀਰ ਇਹ ਵੀ ਲੱਖ ਦੀ 95 ਦੇ ਦਾਂਗੇ।
ਵੇਖੋ ਜੀ, ਲੇਵਾ ਵੇਖੋ ਮੈਂਹ ਦਾ ਕਿ ਕੀ ਬਣੀ ਫਿਰਦੀ ਆ।
95,000 ਦੀ ਮਹੀਂ।
95 ਦੀ?
95।
ਠੀਕ ਆ।
ਚੱਲ ਫਿਰ 90 ਦੀ ਦੇ ਦਾਂਗੇ।
90 ਦੀ?
ਹਾਂ,
ਓਕੇ ਜੀ, ਲਓ ਜੀ, 90,000 ਦੀ ਬਾਈ ਕਹਿੰਦਾ ਮੈਂ ਦੇ ਦਾਂਗੇ।
ਆਖੇ ਮੈਂ ਵੇਚ ਕੇ ਪਾਈ ਆ।
ਹਾਂ।
ਉਹ ਗੱਲ ਆ, ਦੁੱਧ ਰੈਡੀ ਮੈਂ ਕੋਈ
ਜਾਂ ਟਾਈਮ ਲੱਗਾ ਵਾ, ਉਹ ਵੀ ਨਹੀਂ ਗੱਲ ਬਹੁਤੀ।
ਉਹ ਵੀ ਦੁੱਧ ਹੈਗਾ ਆ।
ਦੁੱਧ ਹੈਗਾ ਆ, ਟਣਕਾ ਕੇ ਲੈ ਜੇ, ਚੋ ਕੇ ਲੈ ਜੇ 15 ਕਿਲੋ।
ਠੀਕ ਹੈ ਜੀ। ਤੇ ਵੇਖੋ ਜੇ ਟਾਈਮ ਲੱਗਾ ਹੋਵੇ ਤੇ ਪਸ਼ੂ ਗਾਲੀ ਨਾ ਕਰੇ ਤੇ ਉਹ ਠੰਡੇ ਠੰਡੇ ਰਮਾਨ ਨਾਲ ਗਾਲੀ ਡਈ ਆ ਕਰਨ।
ਜੇ ਕਿਲੋ ਵਾਲਾ ਲਫਾਫਾ ਨਾ, ਉਹਦੇ ਵਿੱਚ 2 ਕਿਲੋ ਚੀਜ਼ ਨਹੀਂ ਪੈਣੀ, 2 ਕਿਲੋ ਜੀ 2.5 ਕਿਲੋ ਚੀਜ਼ ਪੈ
ਤੇ ਉਹਦੇ ਠੰਡੇ ਸੁਭਾਅ ਨਾਲ ਗਾਲੀ ਕਰਨ ਦੀ ਆ, ਟਾਈਮੋ ਟਾਈਮ ਪਸ਼ੂ ਚੋਏ ਆ, ਕੋਈ ਇਹੋ ਚੱਕਰ ਨਹੀਂ।
ਐ ਚੰਗੀਆਂ ਮਈਆਂ ਜਿਹੜੀ ਗੱਲ ਆ ਵੀਰ, ਅਸੀਂ ਤੇ ਗੱਲ ਕਹਿੰਦੇ ਆ ਵੀ ਚੀਜ਼ਾਂ ਜਿਹੜੀ ਕੁਆਲਿਟੀ ਆ ਨਾ, ਉਹਨੇ ਦੇਖਣਾ ਹੀ ਦੇਖਣਾ ਜਿਹੜੀ।
ਦੇਖਣਾ ਉਹਨੇ ਕੁਆਲਿਟੀ ਦੇਖਣਾ।
ਜਿਹੜਾ ਸੋਨਾ ਭਾਵੇਂ ਰੂੜੀ ਤੇ ਪਿਆ, ਉਹਨੇ ਦੇਖ ਹੀ ਪੈਣਾ।
ਦੇਖ ਹੀ ਪੈਣਾ ਦੂਰੋਂ। ਠੀਕ, ਓਕੇ ਵੀਰ ਜੀ, ਓਕੇ।
ਗਾੜੀ ਮੈਂ ਆਈ ਵੀ ਰਾਤ ਦੀ ਸੂਈ।
ਹਾਂ ਜੀ, ਇਹ ਵੀ ਚਿੱਟੀ ਅੱਖ ਦੀ।
ਮਈਆਂ ਵੀਰ, ਚਾਰ ਮਈਆਂ ਅਜੇ ਘੱਲਤੀਆਂ, ਬੰਦੇ ਕਾਹਲੇ ਪੈ ਗਏ ਸੀ।
ਦੁੱਧ ਦਿੰਦੀਆਂ, ਠੀਕ ਘੱਲਤੀਆਂ।
ਚਾਰ ਮਈਆਂ ਲੱਦੀਆਂ।
ਜਿਹੜੀ ਮਿਣੀ ਲਈ ਸੀ ਸਿੰਗਾਂ ਵਾਲੀ।
ਦੋ ਗੱਡੀ 'ਚ ਲੱਦੀਆਂ ਖਲੋਤੀਆਂ ਆਈਆਂ।
ਦੋ ਲੱਦੀਆਂ।
ਆਉਂਦੀਆਂ ਮਗਰ।
ਠੀਕ ਆ ਵੀਰ, ਬੈਠੇ ਭਰਾ ਆਪਣੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ? ਠੀਕ ਜੀ। ਦੱਸੋ ਜੀ, ਖੋਲੋ ਜੀ।
ਆ ਰਾਤ ਦੀ ਮਹੀਂ ਸੂਈ ਆ ਵੀਰ।
ਹਾਂਜੀ।
ਚਿੱਟੀਆਂ ਅੱਖਾਂ ਦੀ ਮਹੀਂ ਆ ਵੀਰ, ਡੱਬ ਹਵਾਨੇ 'ਚ ਡੱਬ ਤੇ ਦੁੱਧ ਵਾਲੀ ਮਹੀਂ।
ਵੇਖੋ ਜੀ, ਕੋਈ ਲਗਾਣੀ ਆ ਵਧੀਆ, ਰਾਤ ਦੀ ਮੱਝ ਸੂਈ ਆ, ਕੋਈ ਲੱਪਾ ਲੁੱਪਾ ਨੀ ਲੱਗਾ, ਵੱਡੀ ਮੈਂਹ ਆ। ਸੂਆ ਭਾਵੇਂ ਤੁਸੀਂ ਤੀਜਾ ਲਾ ਲਓ।
ਆ ਗੱਡੀ 'ਚ ਵੀਰ ਇੱਕ ਝੋਟੀ ਲੱਦੀ ਖਲੋਤੀ ਆ, ਤਿਆਰ ਮੌਕੇ ਦਾ ਦੁੱਧ 17 ਕਿਲੋ ਆ।
ਉਹ ਝਾਤੀ ਮਰਾ ਦੇਣੇ, ਇਦਾਂ ਝਾਤੀ ਮਰਾ ਦੇਣੇ, ਝਾਤੀ ਮਰਾ ਦਿੰਦੇ ਆ।
ਇਦਾਂ ਹੀ ਝਾਤੀ ਮਰਾ ਦੇ।
ਮਰਾ ਦਿੰਦੇ ਆ, ਲੈ ਆਓ, ਇਹ ਕਰੋ ਨਾ, ਛੱਡ ਆਓ। ਇਹਦਾ ਮੁੱਲ ਕਰਦੀ ਆ ਮਾੜਾ।
ਪਰ ਜ਼ਿਆਦਾ ਚੰਗੀ ਮਹੀਂ ਵੀਰ ਆਵੇ, ਮਈਆਂ ਚੰਗੀ ਤੋਂ ਚੰਗੀ ਵੀਰ ਭਰਾ ਕੱਢ ਕੇ ਦਿੰਦੇ ਆ ਤੇ ਭਾਅ ਨਾ ਜਾਇਜ਼, ਮਹੀਂ ਮਹੀਂ ਦਾ ਮੁੱਲ ਹੋਊਗਾ ਵੀਰ ਜੇ।
ਕਿਤੇ ਜਾਣਾ ਨਹੀਂ ਪੈਂਦਾ, ਮਾਲ ਘਰੇ ਆਈ ਜਾਂਦੇ ਆ। ਹੁਣ ਤੇ ਠੰਡ ਹੋ ਗਈ ਇਹਦੇ।
ਸਾਡੇ ਕੋਲ ਇੱਧਰ ਦੀਆਂ ਮਈਆਂ ਜਿਹੜੀ ਗੱਲ ਹੈ ਨਾ।
ਵੀਰ ਕਹਿੰਦੇ ਘਰੇ ਰਿਹਾ ਕਰੋ, ਮਾਲ ਜਿਹੜਾ ਘਰੇ ਆ ਜਾਇਆ ਕਰੋ।
ਦਲਾਲ ਆ ਨਾ, ਉਹ ਵੇਂਹਦਾ ਵੀ ਐ ਬੰਦੇ ਨੇ ਕਿਹੜੀ ਮੱਝ ਲੈਣੀ ਆ, ਉਹ ਮਹੀਂ ਲੈ ਕੇ ਦਿੰਦਾ।
ਫੇਰ ਵੀਰ ਇਹ ਗੱਲ ਆ, ਚਲੋ ਅਸੀਂ ਇਹ ਨਹੀਂ ਕਹਿੰਦੇ, ਆਲੇ ਦੁਆਲੇ ਮਾਲ ਸਾਰੇ ਵੀਰ ਭਰਾ ਵਪਾਰੀ ਵੇਚਦੇ ਆ।
ਹਾਂਜੀ।
ਤੇ ਕਮਾਈ ਸਾਰੇ ਕਰਦੇ ਆ।
ਹਾਂਜੀ।
ਪਰ ਆਪਣੇ ਆਪਣੇ ਏਰੀਏ ਦੀ ਇੱਧਰ ਦੀ ਮਹੀਂ ਨਾ, ਤੇ ਉਧਰ ਦੇ ਮੋਗੇ ਬਰਨਾਲੇ ਵਾਲੇ ਦੇ ਵੀਰ, ਆਂਹਦੇ ਵੀ ਪਰਤੇ ਵਾਲੀ ਮਹਿੰ ਆ, ਜਾਇਜ਼ ਪੈ ਜਾਂਦੀ।
ਹਾਂਜੀ, ਹਾਂਜੀ, ਵੀ ਪਿਆਰ ਕਰਦੇ ਜਿੰਨੇ ਮੋਗੇ ਬਰਨਾਲੇ ਦੇ ਭਰਾ ਆ, ਉਹਨਾਂ ਦਾ ਕੰਮ ਚੱਲੀ ਜਾਂਦੇ ਆ ਆਪਣਾ।
ਮੈਂ ਇਹ ਨਹੀਂ ਕਹਿੰਦਾ ਉਧਰੋਂ ਆਂਦੀਆਂ ਸਾਰੀ ਕੱਲੀ ਕੱਲੀ, ਮੈਂ ਲੋਕਲ ਘਰ ਚੋਂ ਅਜਨਾਲੇ ਏਰੀਏ ਚੋਂ ਮਹੀਂ ਕੱਢੀ ਕੱਲੀ ਕੱਲੀ।
ਕੱਲੀ ਕੱਲੀ। ਇੱਧਰੋਂ ਹੀ ਮਾਲ ਚੰਗਾ ਆ, ਖਰਾਬ ਮਾਲ ਆ, ਉਹ ਭਰਾ ਜੇ ਪਿਆਰ ਕਰਦੇ ਤੇ ਮਾਲ ਆਉਂਦੇ ਆ ਤੇ ਮਾਲ ਖਰੀਦਣ ਦੇ ਆ।
ਬੜੀ ਮਹੀਂ। ਹਾਂ ਮਹੀਂ ਵੀਰ ਮਾਮੂਲੀ ਜਿਹੀ ਗੱਲ ਆ, 11-12 ਕਿਲੋ ਦੁੱਧ, ਜੇ 10 ਕਿਲੋ ਵੀ ਮਹੀਂ ਦੁੱਧ ਦਵੇ ਤੇ
ਲਾਓ ਮਾੜੀ ਗੱਲ ਆ। ਲਾਓ।
ਬਿਲਕੁਲ ਜਾਇਜ਼ ਆ।
ਠੀਕ ਹੈ, ਓਕੇ ਵੀਰ ਜੀ।
10 ਕਿਲੋ ਤੋਂ ਘੱਟ ਜਿੱਡੀ ਮੈਂਹ ਦੀ ਬਾਡੀ ਕੀ ਦੁੱਧ ਦਊਗੀ, ਮਨੇਰ ਦੀ ਜੇ ਸੂਈ।
ਮਨੇਰ ਦੇ ਬੱਚਾ ਵਿਖਾ ਦਈਏ। ਆ ਜਾਓ, ਆ ਜਾਓ। ਆ ਗਏ ਜੀ, ਕੱਟੀ ਜੀ, ਇਹਦਾ ਨਾੜੂ ਨਾਲ ਗਿੱਲਾ ਜੇ।
ਦੱਸੋ ਜੀ।
ਬਿਲਕੁਲ ਜਾਇਜ਼ ਭਾਅ ਨਾ।
ਹਾਂਜੀ।
ਮੁੱਲ ਮਹੀਂ ਦਾ 85, 80 ਹਜ਼ਾਰ ਦੀ।
80? ਥੋੜਾ ਬੜਾ।
75 ਦੀ, ਹਾਂ।
75 ਦੀ?
75 ਦੀ।
ਅੱਜ ਬਾਈ ਹੁਣੀ ਬੋਲੇ ਨਹੀਂ ਕੱਲ ਕੀ ਇਹਨਾਂ ਨੂੰ?
ਮੈਂ ਭੁੱਲ ਗਿਆ, ਮੈਂ ਕੰਨ ਤੋੜ ਮੇਰੇ ਮੂੰਹ ਵੱਲ ਵੇਂਹਦਾ।
ਦੋ ਜੇ ਵੇਖਣ ਦੇ
ਵੀ ਕਿਤੇ ਜ਼ਿਆਦਾ ਨਾ ਛੋਟ ਹੋ ਜੇ, ਪਰ ਨਹੀਂ ਮਹੀਆਂ ਭਾ ਜਾਣੇ।
ਲਓ ਜੀ, 75,000 ਦੀ ਬਾਈ ਕਹਿੰਦਾ ਹਾਂ ਨਾ ਮੈਂ ਦੇਣੀ ਹੈ ਵੱਡੀ ਤੇ ਡੱਬ ਵਾਲਾ ਚੱਡਾ ਆ। ਲਾਓ ਭੋਲਾ ਜੀ, ਲਾਓ, ਮੈਂ ਲਾਓ, ਉਧਰ ਲਾਓ, ਲਾਓ, ਲਾਓ ਇਹਨੂੰ। ਵੇਖੋ ਜੀ, ਥੱਬਾ ਲਈ ਫਿਰਦੀ ਆ, ਵਧੀਆ ਦੁੱਧ ਕਰੂਗੀ ਸੇਵਾ ਦੇ ਤੇ ਖਿੱਚ ਕੇ ਰੱਖੋ ਕੰਮ ਨੂੰ।
ਦੁੱਧ ਵੀਰ ਕੱਢ ਜੇ, ਮੈਂ 14 ਕਿਲੋ ਕੱਢ ਜੇ, ਪਰ ਜਿਹੜੇ ਹਿਸਾਬ ਨਾਲ ਅਸੀਂ ਤਾਂ ਗੱਲ ਕੀਤੀ ਵੀ ਜੇ 70-75 ਹਜ਼ਾਰ ਵਾਲੀ ਮਹੀਂ ਆ, ਉਹ 10 ਕਿਲੋ ਦੁੱਧ ਦਈ ਜਾਵੇ ਤੇ ਬੜਾ ਵਧੀਆ ਗੱਲ।
ਸਹੀ ਗੱਲ ਹੈ, ਬੜੀ ਗੱਲ, ਉਹਨੇ ਇੰਨਾ ਹੀ ਰਹਿਣਾ। ਹਾਂ।
ਵੀ ਅਸੀਂ ਕਹਿ
ਕਈ ਲੱਖ 2 ਲੱਖ ਵਾਲੀਆਂ ਹੀ 10-10 ਕਿਲੋ ਦਿੰਦੀਆਂ, ਕਿਉਂ ਬਾਬਾ ਜੀ?
ਬਾਕੀ ਇਹ ਵੀਰ ਮਹੀਂ ਇਹ ਨਹੀਂ ਗੱਲ ਹੁੰਦੀ ਵੀ ਜਿਹੜੀ 2.5 ਲੱਖ ਦੀ ਮਹੀਂ ਆ ਤੇ ਉਹ ਦੁੱਧ
ਸੇਵਾ ਕਰਨੀ।
ਬਾੜੀ ਜਾ ਕੇ ਪੱਠੇ ਨਾ ਕੁਤਰੇ ਹੋਣ ਤੇ ਬਾਜੋ।
ਜਿਹੜੀ 2-2.5 ਲੱਖ ਵਾਲੀ ਮਹੀਂ, ਉਹ ਥੋੜੀ ਜਿਹੀ ਬਿਊਟੀ 'ਚ ਚੰਗੀ ਹੁੰਦੀ ਆ।
ਹਾਂਜੀ, ਹਾਂਜੀ।
ਤੇ ਕੁਆਲਿਟੀ ਬਣ ਜਾਂਦੀ ਆ।
ਕੁਆਲਿਟੀ ਬਣ ਜਾਂਦੀ।
ਚੀਜ਼ ਦੀ ਕੁਆਲਿਟੀ ਮਿਲ ਜਾਂਦੀ ਆ, ਮਹੀਂ ਉਹ ਰਹਿਣੀ ਆ ਤੇ ਦੁੱਧ ਵੀ ਓਨਾ ਰਹਿਣਾ ਆ।
ਠੀਕ ਹੈ।
ਗੱਲ ਇਹ ਆ।
ਓਕੇ ਜੀ, ਲਿਆਓ ਜੀ, ਆਹ ਵਿਖਾ ਦਈਏ ਗੱਡੀ ਵਾਲੀਆਂ।
ਆਹ ਵੱਡੀ ਝੋਟੀ ਆ ਵੀਰ, ਕੱਲ ਨੂੰ ਇਹਦੀ ਵੀਡੀਓ ਪਾਵਾਂਗੇ, ਕੰਡੇ ਵਾਲਾ ਦੁੱਧ। ਜਾਂ ਉਹਨਾਂ ਮਹੀਆਂ ਨੂੰ ਤੇ ਕਹਿ ਦਾਂਗੇ ਵੀ ਟਾਈਮ ਲਗਾ, ਕਿਸੇ ਦੇ ਘਰੋਂ ਚੋਈਆਂ ਮਹੀਆਂ ਜੇ ਆਈਆਂ ਆ।
ਆਹੋ, ਇਹ ਹਾਂ ਤੇ ਡਾਲਾ ਨਾ ਖੋਲਿਓ।
17 ਕਿਲੋ ਵੱਡੀ ਝੋਟੀ ਕੋਲ ਦੁੱਧ ਆ, ਕੱਲ ਨੂੰ ਵੀਡੀਓ 'ਚ ਝੋਟੀ ਚਲਾਵਾਂਗੇ।
ਵੇਖ ਲਓ ਜੀ, ਕਾਵੀ ਲੱਦੀ।
ਆ ਮੀਨੀ ਮੈਂਹ ਨਾਲ।
ਮੀਨੀ।
ਹਾਂਜੀ, ਸੂਣ ਵਾਲੀ ਮੀਨੀ ਮੈਂਹ।
ਠੀਕ ਆ ਜੀ।
ਹਾਂਜੀ, ਹਾਂਜੀ। ਤੇ ਪੂਰੀਆਂ ਚੈਂਪੀਅਨ ਮਹੀਆਂ ਵੱਡੀਆਂ।
ਇਹਦਾ ਮਾੜਾ ਮੋਟਾ ਲੇਵਾ ਵਿਖਾ ਦਿੰਦੇ ਆ।
ਕੋਈ ਨਹੀਂ, ਜਿਹੜਾ ਵੀਰ ਭਰਾ ਫੋਟੋ ਮੰਗੂ, 17 ਕਿਲੋ ਵਾਲੀ ਮਹੀਂ ਦੀ ਪਾ ਦਾਂਗੇ।
ਠੀਕ ਹੈ।
ਵੀਡੀਓ ਪਾ ਕੇ ਤੇ ਮਹੀਂ ਦੇ ਦਾਂਗੇ।
ਓਕੇ।
ਹਾਂਜੀ।
ਆ ਜਾਓ। ਆ ਬਾਈ ਕੋਲ ਪਸ਼ੂ ਆ, ਲਾਈਕ, ਕਮੈਂਟ, ਸ਼ੇਅਰ ਜਰਾ ਖਿੱਚ ਕੇ ਰੱਖੋ ਤੇ ਵੀਡੀਓ ਦਬਾ ਦਬ ਹੀ ਹੋਣੀ ਆ, ਫਿਰ ਕੱਲ ਵੀਡੀਓ ਸੁੱਟਾਂਗੇ ਹੋਰ ਪਸ਼ੂਆਂ ਦੀ।
ਪਾਵਾਂਗੇ ਮਹੀਆਂ ਪੰਜ ਛੇ, ਪੰਜ ਛੇ ਹਰ ਵਕਤ ਆਪਣੇ ਕੋਲ ਹੁੰਦੀਆਂ।
ਉਹੋ ਗੱਲ ਬਾਈ ਨੇ ਗੱਲ ਕੀਤੀ, ਹੁਣ ਆਹ ਵਿੱਚ ਬਿਊਟੀ ਦੇ ਵੀ ਆਉਂਦੀ ਆ, ਦੁੱਧ ਵੀ ਆਉਂਦੀ ਆ।
ਇਹ ਝੋਟੀ ਦੁੱਧ ਦਊਗੀ ਨਾ 12 ਕਿਲੋ।
ਹਾਂਜੀ।
10 ਕਿਲੋ, 12 ਕਿਲੋ ਦੁੱਧ ਵਧੀਆ, ਝੋਟੀ ਕੋਲ 12 ਕਿਲੋ ਦੁੱਧ ਰੈਡੀ ਆ।
ਹਾਂਜੀ।
ਇਹ ਆ ਵੀ ਇਹ ਹੁਣ ਚੀਜ਼ ਆ, ਕੁਆਲਿਟੀ ਆ, ਉਮਰ ਨਵੀਂ ਆ, ਨਵਾਂ ਖੂਨ ਆ।
ਨਵੀਂ, ਹਾਂਜੀ।
ਜਿਹੜੀ ਗੱਲ ਹੈ ਵੀ ਜਿੰਨਾ ਰਕਮ ਖਰਚਿਆ, ਇਹ ਨਹੀਂ ਵੀ ਮਹੀਂ ਫਰਕ ਪੈਣਾ, ਇਹ ਵੀ ਜੇ ਅਸੀਂ 7 ਲੱਖ ਖਰਚ ਲਾਂਗੇ ਤੇ ਉਹ 30 ਕਿਲੋ ਵਾਲੀ ਮਹੀਂ ਮਿਲ ਜਾਣੀ ਆ। ਮਹੀਂ ਮਿਲਣੀ ਆ 12 ਤੋਂ 14, ਹੱਦ 15, ਚੰਗੀ ਮਹੀਂ 20 ਕਿਲੋ ਵਾਲੀ।
ਉਹ ਤੇ ਗਾੜੀ ਮੇਲਿਆਂ ਮਾਲਿਆਂ ਚ ਚਵਾਈਆਂ ਹੋ ਜਾਂਦੀਆਂ 25-26 ਕਿਲੋ।
ਕਰਨੀ ਪੈਣੀ ਆ।
ਜਿਹੜੀ ਗੱਲ ਆ ਹੁਣ ਵੀਰ, ਲੱਖ ਦੀ ਜਿਹੜਾ ਵੀਰ ਝੋਟੀ ਲੈ ਗਿਆ ਨਾ, ਦੋ ਤਿੰਨ ਸੂਏ ਚੋ ਕੇ 10-15 ਹਜ਼ਾਰ ਵਾਧੇ ਵਾਲੀ ਆ, ਘਾਟੇ ਵਾਲੀ ਨਹੀਂ।
ਠੀਕ। ਹਾਂਜੀ, ਹਾਂਜੀ।
ਐਡੀ ਜ਼ਿਆਦਾ ਕੁਆਲਿਟੀ ਵਾਲੀ ਤੇ ਚੰਗੀ।
ਠੀਕ ਹੈ।
ਬਾਕੀ ਫੋਨ ਨੰਬਰ ਆਪਣਾ ਹੈਗਾ 8427407053।
ਬੋਲੋ ਜੀ। ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ। ਤੇ ਲਾਈਕ ਕਮੈਂਟ ਜਰਾ ਖਿੱਚ ਕੇ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਤੇ ਵਧੀਆ ਖਿੱਚ ਕੇ ਰੱਖੋ ਕੰਮ ਨੂੰ ਬਾਈ ਜੀ। ਤੇ ਕੱਲ ਫੇਰ ਸੁੱਟਦੇ ਆ ਵੀਡੀਓ। ਸਤਿ ਸ਼੍ਰੀ ਅਕਾਲ ਜੀ।
ਜਿੰਨੇ ਵੀਰ ਭਰਾ ਜੁੜੇ ਆ।
ਪੰਜ ਛੇ ਡੰਗਰ।
ਠੀਕ ਜੀ, ਖਿੱਚ ਕੇ ਰੱਖੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।